ਬਾਬਾ ਜੀ ਦਲਜੀਤ ਦਸਾਂਜ ਜਿਹੜਾ ਜਿਹੜੇ ਰਾਤ ਤੇ ਤੁਰ ਪਿਆ ਨਾ ਸਟੇਟ ਦੇ ਹੱਤਾਂ 'ਚ ਖੇਡਣ ਲੱਗ ਗਿਆ ਇਹਦੇ ਨਾਲ ਵੀ ਸੱਚੀ ਗਰਦਾਸ ਮਾਨ ਵਾਲੀ ਹੋਣੀ ਐ ਇਵੇਂ ਗਰਦਾਸ ਮਾਨ ਦੇ ਵੱਡੇ ਵੱਡੇ ਸੌ ਲੱਗਦੇ ਸੀ ਉਹਨੂੰ ਕੋਈ ਨਹੀਂ ਪੁੱਛਦਾ ਨਾ ਅੱਜ ਇਹੀ ਸਭ ਕੁਝ ਇਹਦੇ ਨਾਲ ਨਾ ਹੋ ਜਾਏ ਇਸ ਕਰਕੇ ਇਹਦੇ ਅੱਗੇ ਬੇਨਤੀ ਵੀ ਕਰਦੇ ਆਂ ਭਰਾ ਅੱਗੇ ਵੀ ਭਰਾ ਤੇ ਕੋਮ ਤੇਰੇ ਨਾਲ ਹਮੇਸ਼ਾ ਖੜੀ ਐ ਹਮੇਸ਼ਾ ਤੇਰਾ ਸਾਥ ਦਿੱਤਾ ਕੋਈ ਵੀ ਕੰਟਰੋਵਰਸੀ ਤੇਰੀ ਹੋਈ ਜਦੋਂ ਤੈਨੂੰ ਡਾਊਨ ਕਰਨ ਦੀ ਤੇਰੀ ਪੱਗ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸਿੱਖ ਕੌਮ ਨੇ ਤੇਰਾ ਸਾਥ ਦਿੱਤਾ ਠੀਕ ਹੈ ਤੂੰ ਮੋਦੀ ਨੂੰ ਮਿਲਿਆ ਫੇਰ ਵੀ ਸਿੱਖ ਕੌਮ ਨੇ ਕਿਹਾ ਵੀ ਭਾਈ ਕੋਈ ਗੱਲ ਨਹੀਂ ਇਹਦਾ ਕੰਮ ਹੈ ਅੰਬਾਨੀ ਅੰਡਾਨੀ ਦੇ ਵਿਆਹ 'ਚ ਚਲੇ ਗਿਆ ਫੇਰ ਵੀ ਸਾਰਿਆਂ ਨੇ ਕਿਹਾ ਵੀ ਭਾਈ ਇਹਦਾ ਕੰਮ ਹੈ ਪਰ ਭਾਈ ਤੂੰ ਅਮਿਤਾਬ ਬੱਚਨ ਦੇ ਪੈਰਾਂ ਨੂੰ ਹੱਥ ਲਾਏ ਆ ਉਹ ਅਮਿਤਾਬ ਬੱਚਨ ਜਿਹੜਾ ਇੰਦਰਾ ਗਾਂਧੀ ਦੀ ਮੌਤ ਤੇ ਇਹ ਕਹਿੰਦਾ ਸੀਗਾ ਖੂਨ ਦਾ ਬਦਲਾ ਖੂਨ ਨਾਲ ਲਾਵਾਂਗੇ जिने जी सिंदरा गांधी ने का तक सबटाया सी जिने संत जर्नैल सिंह भिंडरांवाले नु শহীদ ਕੀਤਾ ਸੀਗਾ ਜਦੋਂ ਉਹ ਆਪਣੇ ਹੱਕ ਸਾੱਚ ਦੀ ਲੜਾਈ ਲੜਦੇ ਸੀਗੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਸੀ ਭਾਈ ਤੂੰ ਤਾਂ 1984 ਦਾ ਰੋਲ ਨਭਾਇਆ ਫਿਲਮ ਬਣਾਈ ਸੀ ਤੈਨੂੰ ਤਾਂ ਤੂੰ ਤਾਂ ਜਾਣੀ ਜਾਣਾ ਵੀ ਸਟੇਟ ਨੇ ਕੀ ਕੀਤਾ ਸਿੱਖਾਂ ਨਾਲ ਤੂੰ ਤਾਂ ਜਸਵੰਤ ਸਿੰਘ ਖਾਲੜੇ ਦਾ ਰੋਲ ਨਭਾਇਆ ਤੇ ਫਿਰ ਅਮਿਤਾਬਚਨ ਦੇ ਪੈਰਾਂ ਦੇ ਹੱਥ ਲਾਈ ਚਲੋ ਉਹ ਵੀ ਕੋਈ ਗੱਲ ਨਹੀਂ ਪਾਈ ਸਤਕਾਰ ਕਰਨਾ ਚਾਹੀਦਾ ਪਰ ਜਿਹੜੇ ਪਹਿਲੇ ਹਫਤੇ ਦੇ ਅੰਦਰ ਉਹ ਪਹਿਲਾ ਹਫਤਾ ਜਦੋਂ ਸਿੱਖ ਕੌਮ ਦੀ ਨਸਲ ਕੁਸੀ ਕੀਤੀ ਗਈ ਦਿੱਲੀ ਦੇ ਅੰਦਰ ਸਾਡੀਆਂ ਧੀਆ ਭੈਣਾਂ ਨਾਲ ਬੇਵਤੀ ਕੀਤੀ ਗਈ ਹਜ਼ਾਰਾਂ ਗੁਰਦੁਆਰੇ ਸਾੜਤੇ ਗੁਰੂਗ੍ਰੰਥ ਸਾਹਿਬ ਮਹਾਰਾਜ ਸਾੜਤੇ ਉਸ ਨਵੰਬਰ ਦੇ ਪਹਿਲੇ ਹਫਤੇ 'ਚ 1984 'ਚ ਤੋਂ ਉਸ ਪਹਿਲੇ ਹਫਤੇ 'ਚ ਆਸਟ੍ਰੇਲੀਆ 'ਚ ਸੋ ਲਾਏ ਹੋਏ ਨੇ ਸਟੇਟ ਦੇ ਹੱਥਾਂ 'ਚ ਖੇੜ ਕੇ ਇਸ ਕਰਕੇ ਬੇਨਤੀ ਕਰਦੇ ਆਂ ਭਰਾ ਆ ਤੋ ਸਾਡਾ ਟਾਈਮ ਨਾਲ ਮੁੜਿਆ ਇਹਨਾਂ ਨਹੀਂ ਬਾਬਾ ਜੀ ਜੇ ਸੱਚ ਦੇ ਰਾਹ ਤੋਂ ਪਾਸੇ ਹੋਏਗਾ ਨਾ ਉਹ ਵਾਹਿਗੁਰੂ ਵੀ ਦੇਖਦਾ ਆ ਤੇ ਕੌਮ ਵੀ ਦੇਖਦੀ ਆ ਹਾਲਤ ਗਰਦਾਸ ਮਾਨ ਵਾਲੀ ਹੋਣੀ ਐ ਠੀਕ ਐ ਤੇ ਵਿਚਾਰ ਕਰੀ ਪਤਾ ਨਹੀਂ ਪਈ ਪੈਸੇ ਤੂੰ ਜਾਣੀ ਜਾਣ ਹੈ ਸਮਝਦਾਰ ਹੈ ਫੇਰ ਵੀ ਤੂੰ ਹੋਰੇ ਰਸ ਹੋਰੇ ਰਾਹ ਤੇ ਤੁਰ ਪਿਆ ਪਈ ਹੈ ਨਾ ਵਾਹਿਗੁਰੂ ਮਿਹਰ ਕਰੇ ਸਾਡੇ ਭਰਾ ਤੇ ਤੇ ਟਾਈਮ ਨਾਲ ਵਾਪਸ ਮੁੜੇ ਅਛੇ ਰਾਤ ਤੇ ਤੁਰੇ ਹੈ ਨਾ ਕੋਮ ਨਾਲ ਖੜੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਿਰਪਾ ਕਰੇ ਬਸ ਬਾਬਾ ਜੀ ਦਲਜੀਤ ਦਸਾਂਤ ਤੇ ਬਾਬਾ ਜੀ ਦਲਜੀਤ ਦਸਾਂਜ ਜਿਹੜਾ ਜਿਹੜੇ ਰਾਤ ਤੇ ਤੁਰ ਪਿਆ ਨਾ ਸਟੇਟ ਦੇ ਹੱਥਾਂ 'ਚ ਖੇਡਣ ਲੱਗ ਗਿਆ ਇਹਦੇ ਨਾਲ ਵੀ ਸੱਚੀ ਗਰਦਾਸ ਮਾਨ ਵਾਲੀ ਹੋਣੀ ਹੈ ਜਿਵੇਂ ਗਰਦਾਸ ਮਾਨ ਦੇ ਵੱਡੇ ਵੱਡੇ ਸੌ ਲੱਗਦੇ ਸੀ ਉਹਨੂੰ ਕੋਈ ਨਹੀਂ ਪੁੱਛਦਾ ਨਾ ਅੱਜ ਇਹ ਹੀ ਸਭ ਕੁਝ ਇਹਦੇ ਨਾਲ ਨਾ ਹੋ ਜਾਏ ਇਸ ਕਰਕੇ ਇਹਦੇ ਅੱਗੇ ਬੇਨਤੀ ਵੀ ਕਰਦੇ ਆਂ ਭਰਾ ਅੱਗੇ ਵੀ ਭਰਾ ਤੇ ਕੌਮ ਤੇਰੇ ਨਾਲ ਹਮੇਸ਼ਾ ਖੜੀ ਐ ਹਮੇਸ਼ਾ ਤੇਰਾ ਸਾਥ ਦਿੱਤਾ ਕੋਈ ਵੀ ਕੌਂਟਰੋਵਰਸਟੀ ਤੇਰੀ ਹੋਈ ਜਦੋਂ ਤੈਨੂੰ ਡਾਊਨ ਕਰਨ ਦੀ ਤੇਰੀ ਪੱਗ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸਿੱਖ ਕੌਮ ਨੇ ਤੇਰਾ ਸਾਥ ਦਿੱਤਾ ਠੀਕ ਐ ਤੂੰ ਮੋਦੀ ਨੂੰ ਮਿਲਿਆ ਫੇਰ ਵੀ ਸਿੱਖ ਕੌਮ ਨੇ ਕਿਹਾ ਵੀ ਭਾਈ ਕੋਈ ਗੱਲ ਨਹੀਂ ਇਹਦਾ ਕੰਮ ਐ ਅੰਬਾਨੀ ਅੰਡਾਨੀ ਦੇ ਵਿਆਹ 'ਚ ਚਲੇ ਗਿਆ ਫੇਰ ਵੀ ਸਾਰਿਆਂ ਨੇ ਕਿਹਾ ਵੀ ਭਾਈ ਇਹਦਾ ਕੰਮ ਐ ਪਰ ਭਾਈ ਤੂੰ ਅਮਿਤਾਬ ਬੱਚਨ ਦੇ ਪੈਰਾਂ ਨੂੰ ਹੱਥ ਲਾਏ ਆ ਉਹ ਅਮਿਤਾਬ ਬੱਚਨ ਜਿਹੜਾ ਇੰਦਰਾ ਗਾਂਧੀ ਦੀ ਮੌਤ ਤੇ ਇਹ ਕਹਿੰਦਾ ਸੀਗਾ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ ਜਿਨੇ ਜਿਸ ਇੰਦਰਾ ਗਾਂਧੀ ਨੇ ਕਾਤਕਸਬਟਾਇਆ ਸੀ ਜਿਨੇ ਸੰਤ ਜਰਨੈਲ ਸਿੰਘ ਭਿੰਡਰਾਲੇ ਨੂੰ ਸ਼ਹੀਦ ਕੀਤਾ ਸੀਗਾ ਜਦੋਂ ਉਹ ਆਪਣੇ ਹੱਕ ਸੱਚ ਦੀ ਲੜਾਈ ਲੜਦੇ ਸੀਗੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਸੀ ਭਾਈ ਤੂੰ ਤਾਂ 1984 ਦਾ ਰੋਲ ਨਭਾਇਆ ਫਿਲਮ ਬਣਾਈ ਸੀ ਤੈਨੂੰ ਤਾਂ ਤੂੰ ਤਾਂ ਜਾਣੀ ਜਾਣਾ ਵੀ ਸਟੇਟ ਨੇ ਕੀ ਕੀਤਾ ਸਿੱਖਾਂ ਨਾਲ ਤੂੰ ਤਾਂ ਜਸਵੰਤ ਸਿੰਘ ਖਾਲੜੇ ਦਾ ਰੋਲ ਨਭਾਇਆ ਤੇ ਫੇਰ ਅਮਿਤਾ ਬੱਚਨ ਦੇ ਪੈਰਾਂ ਦੇ ਹੱਥ ਲਾਈ। ਚਲੋ ਉਹ ਵੀ ਕੋਈ ਗੱਲ ਨਹੀਂ ਪਾਈ ਸਤਿਕਾਰ ਕਰਨਾ ਚਾਹੀਦਾ। ਪਰ ਜਿਹੜੇ ਪਹਿਲੇ ਹਫ਼ਤੇ ਦੇ ਅੰਦਰ ਉਹ ਪਹਿਲਾ ਹਫ਼ਤਾ ਜਦੋਂ ਸਿੱਖ ਕੌਮ ਦੀ ਨਸਲ ਕੁਸ਼ੀ ਕੀਤੀ ਗਈ। ਦਿੱਲੀ ਦੇ ਅੰਦਰ ਸਾਡੀਆਂ ਧੀਆਂ ਭੈਣਾਂ ਨਾਲ ਬੇਵਤੀ ਕੀਤੀ ਗਈ। ਹਜ਼ਾਰਾਂ ਗੁਰਦੁਆਰੇ ਸਾੜਤੇ, ਗੁਰਗਰਾਂ ਸਾਹਿਬ ਮਹਾਰਾਜ ਸਾੜਤੇ। ਉਸ ਨਵੰਬਰ ਦੇ ਪਹਿਲੇ ਹਫ਼ਤੇ 'ਚ 1984 'ਚ ਤੋਂ ਉਸ ਪਹਿਲੇ ਹਫ਼ਤੇ 'ਚ ਆਸਟ੍ਰੇਲੀਆ 'ਚ ਸੋ ਲਾਏ ਹੋਏ ਨੇ। ਸਟੇਟ ਦੇ ਹੱਥਾਂ 'ਚ ਖੇੜ ਕੇ ਇਸ ਕਰਕੇ ਬੇਨਤੀ ਕਰਦੇ ਆਂ ਭਰਾ ਆ ਤੂੰ ਸਾਡਾ ਟਾਈਮ ਨਾਲ ਮੁੜਿਆ ਠੀਕ ਐ ਨਹੀਂ ਬਾਬਾ ਜੀ ਜੇ ਸੱਚ ਦੇ ਰਾਹ ਤੋਂ ਪਾਸੇ ਹੋਏਗਾ ਨਾ ਉਹ ਵਾਹਿਗੁਰੂ ਵੀ ਦੇਖਦਾ ਆ ਤੇ ਕੌਮ ਵੀ ਦੇਖਦੀ ਆ ਹਾਲਤ ਗਰਦਾਸ ਮਾਨ ਵਾਲੀ ਹੋਣੀ ਐ ਠੀਕ ਐ ਤੇ ਵਿਚਾਰ ਕਰੀ ਪਤਾ ਨਹੀਂ ਭਾਈ ਪੈਸੇ ਤੂੰ ਜਾਣੀ ਜਾਣ ਐ ਸਮਝਦਾਰ ਐ ਫੇਰ ਵੀ ਤੂੰ ਹੋਰੇ ਰਸ ਹੋਰੇ ਰਾਹ ਤੇ ਤੁਰ ਪਿਆ ਪਾਈ ਹੈਨਾ ਵਾਹਿਗੁਰੂ ਮੇਰ ਕਰੇ ਸਾਡੇ ਭਰਾ ਤੇ ਤੇ ਟਾਈਮ ਨਾਲ ਵਾਪਸ ਮੁੜੇ ਅੱਛੇ ਰਾਹ ਤੇ ਤੁਰੇ ਹਨਾ ਕੋਮ ਨਾਲ ਖੜੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਿਰਪਾ ਕਰੇ ਬਸ ਬਾਬਾ ਜੀ ਜੀਤ ਦੇਸਾਨ ਤੇ